ਸੋ ਮਿੱਤਰੋ, ਤੁਸੀਂ ਚੋਰੀਆਂ ਤਾਂ ਬਹੁਤ ਦੇਖੀਆਂ, ਆਪਾਂ ਦੇਖਦੇ ਹਾਂ ਲੁੱਟਾਂ ਖੋਹਾਂ ਹੁੰਦੀਆਂ ਅਚਾਨਕ ਹੀ ਰੋਡ ਦੇ ਵਿੱਚ ਰਾਤ ਨੂੰ, ਹਨੇਰੇ ਸਵੇਰੇ ਬਹੁਤ ਕੁਝ ਹੁੰਦਾ। ਪਰ ਤੁਹਾਨੂੰ ਆਹ ਜਿਹੜੀ ਚੋਰੀ ਦਿਖਾਉਣ ਲੱਗੇ ਆ, ਇਹੋ ਜਿਹੀ ਚੋਰੀ ਤੁਸੀਂ ਕਦੇ ਨਹੀਂ ਦੇਖੀ ਹੋਣੀ, ਪਹਿਲੀ ਵਾਰ ਚੋਰੀ ਹੋਈ ਆ। ਇਹ ਜਿਹੜਾ ਖੇਤ ਆ ਬਾਈ ਦਾ ਖੇਤ, ਤੁਹਾਨੂੰ ਦੱਸ ਦੇਣਾ ਵੀ ਜਿਹੜਾ ਨਿਹਾਲ ਸਿੰਘ ਵਾਲੇ ਤੋਂ ਜਾਂਦਾ ਭਾਗੀਕੇ ਨੂੰ ਰਸਤਾ ਆ, ਰੋਡ ਨਾਲ ਹੀ ਆ, ਡੇਢ ਕਿੱਲੇ ਤੇ ਰੋਡ ਆ। ਬਾਈ ਪਿੱਛੇ ਦਿਖਾ ਦੇ ਮਾੜਾ ਜਿਹਾ, ਆਹ ਰੋਡ 1.5 ਕਿੱਲੇ ਤੇ ਰੋਡ ਆ। ਇਹ ਜਿਹੜਾ ਖੇਤ ਆ, ਖੇਤ ਤਖਤੂਪੁਰੇ ਦਾ ਖੇਤ ਆ, ਵੀਰ ਤਖਤੂਪੁਰੇ ਦਾ ਹੈਗਾ। ਤੇ ਬਾਈ ਦੇ ਇੱਥੇ ਹੋਈ ਆ ਚੋਰੀ। ਤੁਹਾਨੂੰ ਚੋਰੀ ਦੱਸਦੇ ਆ, ਚੋਰੀ ਕੀ ਹੋਈ ਆ। ਮੋਟਰ ਚੋਰੀ ਹੋ ਗਈ, ਪੈਪ ਚੋਰੀ ਹੋ ਗਏ। ਵੀ ਵੱਡੀ ਗੱਲ ਇਹ ਆ ਵੀ ਐਡੀ ਚੋਰੀ ਕੀਤੀ ਕਿਹਨੇ ਤੇ ਹੋਈ ਕਿਵੇਂ ਆ, ਕਿਉਂਕਿ ਵੀ ਕੋਈ ਵੀ ਬੰਦੇ, ਇੱਕ ਦੋ ਬੰਦਿਆਂ ਦਾ ਕੰਮ ਨਹੀਂ। ਬਾਕੀ ਗੱਲ ਐਡੀ ਵੱਡੀ ਚੋਰੀ ਵਾਸਤੇ ਹੱਥਾਂ ਨਾਲ ਤਾਂ ਨਾ ਮੋਟਰ ਨਿਕਲੇ ਨਾ ਪੈਪ ਨਿਕਲਣ, ਵੀ ਟਰੈਕਟਰ ਵੀ ਲਿਆਂਦਾ ਹੋਊ ਕੋਈ, ਸੋਈ ਮਸ਼ੀਨ ਵੀ ਲਿਆਂਦੀ ਹੋਊ ਕੱਢਣ ਵਾਲੀ। ਬਾਕੀ ਆਪਾਂ ਵੀਰੇ ਨਾਲ ਗੱਲ ਕਰਦੇ ਆ ਜਿਹਦੇ ਖੇਤ ਦੇ ਵਿੱਚ ਚੋਰੀ ਹੋਈ ਆ, ਆਪਾਂ ਦੱਸਦੇ ਆ। ਕੀ ਹਾਲ ਆ ਵੀਰੇ? ਤੇ ਇਹ ਜਿਹੜੀ ਤੁਹਾਡੀ ਚੋਰੀ ਹੋਈ ਹੈ ਤੇ ਕਿਹੜੀ ਕਿਹੜੀ ਚੀਜ਼ ਚੋਰੀ ਹੋ ਗਈ ਤੇਰੀ?
ਇਹ ਵੀਰੇ ਕੱਲ 10 ਤਰੀਕ ਨੂੰ ਸ਼ਾਮ ਨੂੰ ਕੋਈ ਬੰਦੇ ਇੱਕ ਤਾਂ ਮੋਟਰ ਲੈ ਕੇ ਗਏ, ਇੱਕ ਬੈਂਡ ਕੱਢ ਕੇ।
ਹਾਂ, ਦਿਖਾਈ ਬਾਈ ਆ। ਅੱਛਾ, ਇੱਥੋਂ ਮੋਟਰ ਬੈਂਡ ਸਾਰਾ ਕੁਝ ਕੱਢ ਕੇ ਲੈ ਗਏ?
ਹਾਂਜੀ।
ਮਤਲਬ ਕਿ ਖਾਲੀ ਕਰ ਗਏ ਬਿਲਕੁਲ।
ਹਾਂਜੀ, ਤਾਰਾਂ ਗੀਆਂ ਤੇ ਕੋਠੀ ਦੀ ਭੰਨ ਤੋੜ ਕਰਕੇ ਵੀਰੇ ਸਟਾਰਟਰ ਲੈ ਕੇ ਕੱਢ ਕੇ, ਇੱਟਾਂ ਰੋੜੇ ਸੱਟ ਗਿਆ, ਭੰਨ ਤੋੜ ਕਰਕੇ ਸਾਰੀ ਵਿੱਚ ਸੱਟ ਗਏ ਇੱਟਾਂ।
ਅੱਛਾ, ਉਹ ਵੀ ਬੋਰ ਚ ਸੱਟ ਗਏ।
ਹਾਂਜੀ, ਬੋਰ ਸੱਟ ਗਏ।
ਠੀਕ ਆ, ਠੀਕ ਆ। ਤੇ ਮੰਨ ਕੇ ਚੱਲ ਵੀ ਤੁਹਾਡੀ ਮੋਟਰ ਵੀ ਗਈ, ਪੈਪ ਵੀ ਗਏ ਤੇ ਬੋਰ ਚ ਇੱਟਾਂ ਵੀ ਸੱਟ ਗਏ ਤੇ ਉਹ ਉੱਥੋਂ ਹੀ ਭੰਨ ਤੋੜੀ।
ਹਾਂਜੀ ਹਾਂਜੀ, ਇੱਟਾਂ ਵੀ ਸੱਟ ਗਏ। ਹਾਂਜੀ ਹਾਂਜੀ, ਅੰਦਰੋਂ ਇੱਕ ਤਾਂ ਸਟਾਰਟਰ ਆ ਵੀਰੇ ਨਵਾਂ, ਬਾਕੀ ਕੁਛ ਜ਼ਿਆਦਾ ਪਿਆ ਨਹੀਂ ਸੀਗਾ ਕੁਝ ਜ਼ਿਆਦਾ, ਮੇਨ ਤਾਂ ਇਹੀ ਆ।
ਉੱਥੋਂ ਵੀ ਅੰਦਰੋਂ ਵੀ ਕੋਈ ਚੋਰੀ ਹੋਇਆ? ਹਾਂ ਹਾਂ, ਠੀਕ ਆ, ਠੀਕ ਆ।
ਹਾਂਜੀ ਹਾਂਜੀ
ਤੇ ਕੋਈ ਮੰਨ ਕੇ ਚੱਲ ਵੀ ਜੇ ਮੈਂ ਜਿਹੜੇ ਹਿਸਾਬ ਨਾਲ ਮੈਂ ਸੋਚ ਰਿਹਾ, ਇੱਕ ਤਾਂ ਰੋਡ ਨਾਲ ਆ, ਇੱਧਰ ਪਿੱਛੇ ਘਰ ਵੀ ਨਾਲ ਆ, ਵੀ ਇਹੋ ਜਿਹਾ ਕਿਹੜਾ ਚੋਰ ਹੋ ਸਕਦਾ ਵੀ ਇਹ ਹੱਥ ਨਾਲ ਤਾਂ ਨਿਕਲੀ ਨਹੀਂ ਹੋਣੀ।
ਹਾਂਜੀ ਹਾਂਜੀ। ਇਹ ਵੀਰੇ ਦੇਖ ਰਹੇ ਆ, ਅਸੀਂ ਸੋਚ ਰਹੇ ਸੀਗੇ ਵੈਸੇ ਤਾਂ ਖੇਤਾਂ 'ਚ ਪੈੜਾਂ ਮਿਲੀਆਂ ਗਈਆਂ, ਟਰੈਕਟਰ ਟਰਾਲੀ ਦੀਆਂ ਦੋ ਪੈੜਾਂ ਵਾ।
ਆ ਜਿਵੇਂ ਆ ਟਰੈਕਟਰ ਦੀਆਂ ਦਿਖਾ ਦਿਓ ਬਾਈ ਪੈੜਾਂ ਹੀ। ਆਹ ਟਰੈਕਟਰ ਆਇਆ ਹੋਇਆ, ਟਰੈਕਟਰ ਆ ਕਿ ਟਰਾਲੀ ਟਰੂਲੀ ਵੀ ਆ ਨਾਲ ਕੋਈ?
ਵੈਸੇ ਤਾਂ ਵੀਰੇ ਜਿਹੜਾ CCTV ਕੈਮਰੇ ਚੈੱਕ ਕਰਾ ਰਹੇ ਆ, ਉਹ 'ਚ ਦੋ ਤਿੰਨ ਟਰੈਕਟਰਾਂ ਤੇ ਸ਼ੱਕ ਆ, ਇੱਕ ਟਰਾਲੀ ਤੇ ਸਾਨੂੰ ਸ਼ੱਕ ਹੈਗੀ ਆ, ਤੇ ਘੜੰਗੀ ਵਾਲਾ ਟਰੈਕਟਰ ਤੇ ਵੀ ਇੱਥੇ ਆਇਆਗਾ, ਉਹ ਤੇ ਸ਼ੱਕ ਆ।
ਹੂੰ ਹੂੰ ਅੱਛਾ, ਠੀਕ ਆ, ਠੀਕ ਆ।
ਬਾਕੀ ਦੇਖ ਰਹੇ ਆ, ਆਸੇ ਪਾਸੇ ਕੈਮਰੇ ਫਰੋਲ ਲਏ ਆਂਗੇ ਹਜੇ।
ਮੰਨ ਕੇ ਚਲੋ ਇਹ ਕਹਿ ਸਕਦੇ ਵੀ ਆਪਾਂ ਵੀ ਜਿਹੜੇ ਚੋਰੀ ਕੀਤੇ ਜੀ ਨੇ ਟਰੈਕਟਰ ਆਪਦਾ ਘੜੰਗਾ ਵੀ ਲੈ ਕੇ ਆਏ ਆ ਕੱਢਣ ਵਾਸਤੇ, ਵੀ ਐਡਾ ਰਿਸਕ ਲੈ ਕੇ ਆਏ ਆ।
ਹਾਂਜੀ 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 ਹਾਂਜੀ
ਕੋਈ ਕਿਸੇ ਤੇ ਸ਼ੱਕ ਹੈ ਨਹੀਂ ਕੋਈ ਤੁਹਾਨੂੰ, ਮਤਲਬ ਕਿ ਕਿਸੇ ਤੇ ਡਾਊਟ ਹੋਵੇ?
ਹਾਂਜੀ ਹਾਂਜੀ। ਸ਼ੱਕ ਵੀਰੇ ਹੈ ਤਾਂ ਜਿੱਥੇ ਤੱਕ ਮੈਨੂੰ ਲੱਗਦਾ ਕੋਈ ਭੇਤੀ ਬੰਦੇ ਦਾ ਕੰਮ ਆ, ਜਿੱਦਾਂ ਵੀ ਸਾਡੇ ਜ਼ਿਆਦਾ ਖੇਤ ਨਹੀਂ ਆਉਂਦੇ, ਮਾਮਲੇ ਤੇ ਹੈਗਾ ਸਟਾਰਟਿੰਗ ਤੋਂ ਘਰ ਦੇ ਬਾਹਰ ਨੇ, ਵੀ ਉਹਨਾਂ ਨੂੰ ਪਤਾ ਵੀ ਜਾਂ ਕੋਈ ਖੇਤ ਬੰਦਾ ਨਹੀਂ ਆਉਂਦਾ ਜਾਂ ਹਨਾ।
ਹੂੰ ਹੂੰ ਹੂੰ
ਬਾਕੀ ਦੇਖ ਰਹੇ ਹਾਂ, ਹਜੇ ਕਿਸੇ ਨੂੰ ਸਿੱਧਾ ਕਹਿ ਨਹੀਂ ਸਕਦੇ, ਤੇ CCTV ਕੈਮਰੇ ਫਰੋਲ ਲਿਆ, ਬਾਕੀ ਦੇਖਾਂਗੇ।
ਹੂੰ। ਤੇ ਚੋਰੀ ਦਾ ਟਾਈਮ ਕੀ ਆ, ਦਿਨੇ ਹੋਈ ਆ ਕਿ ਰਾਤ ਨੂੰ ਹੋਈ ਆ?
ਇਹ ਪਹਿਲਾਂ ਦੁਪਹਿਰੇ ਆ ਕੇ ਗਏ ਹੈ ਨਹੀਂ ਸੀਗੇ ਕੋਈ, ਡੈਡੀ ਹੁਣੀ ਆ ਕੇ ਗਏ ਨੇ ਖੇਤ, ਗੇੜਾ ਕੱਢ ਗਏ ਨੇ, ਪਹਿਲਾਂ ਨਹੀਂ ਸੀਗਾ ਕੋਈ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਮੰਨ ਲਓ ਜੇ ਸ਼ਾਮ ਨੂੰ ਮੰਨ ਕੇ ਚੱਲ ਵੀ ਸ਼ਾਮ ਦਿਨੇ ਹੁੰਦਾ ਤਾਂ ਸਿਸਟਮ ਆਪਾਂ ਇਹ ਕਹਿ ਸਕਦੇ ਵੀ ਰੋਡ ਨਾਲ ਆ, ਘਰ ਨਾਲ ਆ, ਕਿਸੇ ਨੇ ਦੇਖਿਆ ਹੀ ਹੋਣਾ ਸੀ, ਵੀ ਰਾਤ ਦਾ ਕੰਮ ਹੀ ਕਹਿ ਸਕਦੇ ਆ।
ਹਾਂ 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 ਹਾਂ, ਰਾਤ ਦਾ ਕੰਮ ਹੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੁਸੀਂ ਅੱਗੇ ਕੀ ਕਾਰਵਾਈ ਕਰ ਰਹੇ ਹੋ?
ਅੱਗੇ ਵੀ ਬਿਲਾਸਪੁਰ ਚੌਂਕੀ 'ਚ ਜਾ ਰਹੇ ਆ, ਦਰਖਾਸਤ ਦੇ ਰਹੇ ਆ ਚੋਰਾਂ ਦੇ ਖਿਲਾਫ।
ਹੂੰ
ਬਾਕੀ ਬਹੁਤ ਵੱਡੀ ਚੋਰੀ ਆ, ਕੱਲ ਨੂੰ ਇਹ ਬੰਦੇ ਕਿਤੇ ਵੀ ਕੁਝ ਵੀ ਕਰ ਸਕਦੇ ਆ ਚੋਰ ਇਸ ਲੈਵਲ ਦੇ।
ਹੂੰ।
ਵੀਰੇ, ਕੀ ਲੱਗ ਰਿਹਾ ਤੁਹਾਨੂੰ, ਕੀ ਕਿਹੜੇ ਲੈਵਲ ਤੇ ਚੋਰੀ ਹੋਈ ਤੇ ਕੌਣ ਹੋ ਸਕਦਾ ਇਹਦੀ?
ਇਹ ਵੀਰੇ ਜਾਂ ਤਾਂ ਚਿੱਟਿਆਂ ਦਾ ਅੱਜਕੱਲ ਬਹੁਤ ਮਾੜਾ ਹਾਲ ਹੋਇਆ ਵਾ। ਬੰਦੇ ਕੁਝ ਵੀ ਕਰੀ ਜਾਂਦੇ ਆ ਅੱਜ ਦੇ ਟਾਈਮ। ਬਹੁਤ ਜ਼ਿਆਦਾ ਤਾਂ ਇਹਨਾਂ ਦੇ ਨਸ਼ੇ ਵਾਲੇ ਬੰਦੇ ਕਰਦੇ ਆ ਜਿਹਾ ਕੰਮ।
ਬਾਕੀ ਜੇ ਦੇਖਿਆ ਜਾਵੇ ਵੀ ਨਸ਼ੇ ਵਾਲੇ ਕਰਦੇ ਆ ਤਾਂ ਇੰਨਾ ਤਾਮ ਜਾਮ ਲਿਆਉਣਾ ਇਹ ਵੀ ਦਿੱਕਤ ਆ ਹਨਾ, ਵੀ ਕਿਉਂਕਿ ਤੇਰੀ ਪੈਲੀ ਠੇਕੇ ਤੇ ਘਾਬ ਕਰਦਾ।
ਇਹ ਵੀਰੇ ਠੇਕੇ ਦਾ ਮੇਜ।
ਠੀਕ ਆ, ਹੁਣ ਗਾਂ ਵਾਲਾ ਵੀ ਕਹਿੰਦਾ ਹੋਊ ਵੀ ਮੋਟਰ ਦਾ ਕੋਈ ਹੱਲ।
ਹੋਰ ਹਾਂ, ਉਸ ਅਗਲੇ ਨੇ ਯਾਰ ਸਮਾਨ ਸਮੂਨ ਬੀਜਣਾ ਸਾਰਾ ਕੁਝ ਆਪਦਾ। ਹਾਂ ਹਾਂ ਹਾਂ।
ਤੇ ਹੋਰ ਕਿਸੇ ਤੇ ਕੋਈ ਸ਼ੱਕ ਜਾਂ ਕੋਈ ਮੰਨ ਕੇ ਚੱਲ ਵੀ ਕਿਸੇ ਨਾਲ ਕੋਈ ਵੈਰ ਵਿਰੋਧ ਹੋਵੇ ਤੇਰਾ?
ਨਹੀਂ ਵੀਰੇ, ਸ਼ੱਕ ਤਾਂ ਫਿਲਹਾਲ ਕਿਸੇ ਤੇ ਨਹੀਂ। ਬਾਕੀ ਯਾਰ ਬੈਰ ਵਿਰੋਧ ਤਾਂ ਬੰਦੇ ਦੇ ਹੁੰਦੇ ਆ, ਸਾਰੇ ਹੀ ਹੁੰਦੇ ਆ ਹਨਾ, ਪਰ ਵੀ ਐਡਾ ਘਟੀਆ ਕੰਮ ਤਾਂ ਕੋਈ ਕਰਦਾ ਨਹੀਂ ਹੁੰਦਾ ਹੈਗਾ। ਬੈਰ ਵਿਰੋਧ ਚ ਇਹਦਾ ਖੇਤ ਨਾਲ ਕਿਸੇ ਦਾ ਕੀ ਲਿੰਕ ਹੋਇਆ ਜਾਂ ਹੋਰ ਕੁਛ ਨਾ। ਹਾਂ, ਤੇ ਬਾਕੀ ਐਸਐਸਪੀ ਸਾਹਿਬ ਨੂੰ ਸਾਡੀ ਦਰਖਾਸਤ ਆ ਗਈ ਬਈ ਅੱਗੇ ਜਲਦੀ ਤੋਂ ਜਲਦੀ ਡਿਸੀਜਨ ਲਿਆ ਜਾਵੇ। ਹਾਂਜੀ।
ਸੋ ਬਾਈ ਇਹੀ ਕਹਿ ਸਕਦੇ ਹਾਂ, ਜਿਵੇਂ ਆਪਾਂ ਕਹਿੰਦੇ ਵੀ ਅੱਜ ਕੱਲ ਵੀ ਰਾਤ ਹਨੇਰੇ ਸਵੇਰੇ ਲੁੱਟਾਂ ਖੋਹਾਂ ਆਉਂਦੀਆਂ, ਮੋਟਰਸਾਈਕਲ ਲੁੱਟੇ ਜਾਂਦੇ ਆ ਜਾਂ ਗੱਡੀ ਲੁੱਟ ਲੈਂਦੇ ਆ, ਇੱਕ ਦੋ ਬੰਦਿਆਂ ਲੁੱਟ ਕੇ ਲੈਂਦੇ, ਪਰ ਐਡੀ ਵੱਡੀ ਚੋਰੀ ਕਰਨਾ ਇਹ ਬਹੁਤ ਵੱਡੀ ਗੱਲ ਹੈ, ਇੱਕ ਸੋਚ ਦਾ ਵਿਸ਼ਾ ਬਣਿਆ ਹੋਇਆ ਇੱਕ। ਸੋ ਅਖੀਰ ਵਿੱਚ ਤੁਸੀਂ ਇਹੀ ਕਹਿ ਸਕਦੇ ਹੋ, ਤੁਸੀਂ ਕਮੈਂਟ ਦੇ ਵਿੱਚ ਵੀ ਦੱਸਿਓ ਵੀ ਇਹ ਚੋਰੀ ਅੱਜ ਤੱਕ ਤੁਸੀਂ ਦੇਖੀ ਨਹੀਂ ਹੋਣੀ ਇਹ ਜਿਹੀ ਜੀ ਅਸੀਂ ਦੇਖੀ। ਅੱਜ ਮੈਂ ਪਹਿਲੀ ਵਾਰ ਦੇਖਿਆ ਇਹ ਸਿਸਟਮ ਵੀ ਇੰਨਾ ਤਾਮਝਾਮ ਲੈ ਕੇ ਆਇਆ ਬੰਦਾ ਇੱਕ ਮੋਟਰ ਲਈ, ਕਿੱਡਾ ਟਰੈਕਟਰ ਲੈ ਕੇ ਆਇਆ ਹੋਊ, ਕਿੱਡਾ ਸੰਦ ਲੈ ਕੇ ਆਊ, ਬਹੁਤ ਵੱਡਾ ਰਿਸਕ ਲੈ ਕੇ ਆਇਆ ਬੰਦਾ। ਮਾੜੀ ਮੋਟੀ ਗੱਲ ਨਹੀਂ ਵੀ ਸਾਰਾ ਕੁਛ ਹੀ, ਪੈਪ ਵੀ ਲੈ ਗਏ, ਤੇਰੀ ਮੋਟਰ ਵੀ ਲੈ ਗਏ ਆ। ਸੋ ਇਹੀ ਕਵਾਂਗੇ ਆਪਾਂ ਵੀ ਵੀਰੇ ਦਾ ਜਲਦੀ ਤੋਂ ਜਲਦੀ ਜਿਹੜਾ ਇਹ ਬਾਈ ਪਹੁੰਚੂਗਾ ਆਪਦਾ, ਤੁਸੀਂ ਬਿਲਾਸਪੁਰ ਵੀ ਜਾਓਗੇ ਤੇ ਨਿਹਾਲ ਸਿੰਘ ਵਾਲੇ ਵੀ ਜਾਓਗੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ ਵੀ ਬਾਈ ਦਾ ਜਿਹੜਾ ਮਸਲਾ ਜਲਦੀ ਤੋਂ ਜਲਦੀ ਸੋਲਵ ਕੀਤਾ ਜਾਵੇ ਤਾਂ ਜੋ ਵੀ ਕੱਲ ਨੂੰ ਕਿਸੇ ਹੋਰ ਭੈਣ ਭਰਾ ਦੇ ਇਹ ਨੁਕਸਾਨ ਨਾ ਹੋਵੇ, ਬਚ ਸਕਣ।
ਹਾਂਜੀ।
ਧੰਨਵਾਦ।